ਗਗਨ, ਕੀ ਹੋ ਗਿਆ ਪੁੱਤ?
ਉਹ ਮੈਂ ਬਾਬਾ ਜੀ ਬੰਦ ਕਰਨ ਡਿਆ।
ਉਰੇ ਆ ਸੋਨੀ, ਉਰੇ ਆ, ਉਰੇ।
ਵਾਰ-ਵਾਰ ਛੱਡਦਾ ਵੇ।
ਹੈਂ?
ਲੈਬਰ ਛੱਡਦਾ ਪਾਣੀ ਵਾਲੇ ਵਾਰ-ਵਾਰ, ਪਾਣੀ ਲੋੜ ਹੈ ਸਾਨੂੰ ਪੀਣ ਤੋਂ ਠੰਡਾ।
ਕੌਣ ਰੋਡ ਦਾ ਸੋਨੀ?
ਇਹ ਛੇੜਦਾ ਜੀ ਵਾਰ-ਵਾਰ, ਪਾਣੀ ਡੋਲਦਾ ਹੈ।
ਕੀ ਬੋਲਦਾ ਮਤਲਬ?
ਪਾਣੀ ਡੋਲਦਾ ਭਰ ਭਰ ਕੇ ਲੈਬਰਾਂ ਚ ਖੋਲ ਦਿੰਦਾ, ਉਹ ਮੈਨੂੰ ਮਾਰਨਗੇ ਫਿਰ ਅਗਲੇ। ਪਾਣੀ ਨਹੀਂ ਡੋਲਣਾ, ਪਾਣੀ ਲੋੜ ਹੈ ਫਿਰ ਸਾਨੂੰ ਠੰਡਾ ਪੀਣਾ ਪੈਂਦਾ ਨਾ।
ਅੱਛਾ ਆ ਕੀ ਚੱਕਿਆ ਵਾ? ਕੀੜੀਆਂ ਨੇ ਇਹ ਚ ਥੱਲੇ ਰੱਖ।
ਇਹ ਬਾਲਟੀ ਖਾਲੀ ਕਰਕੇ ਆਏ ਜੀ ਕੂੜੇ।
ਮੇਰੀ ਗੱਲ ਸੁਣ। ਅੱਛਾ, ਜਿਹੜਾ ਪੀਣ ਵਾਲਾ ਪਾਣੀ ਆ ਉਹ ਸੋਨੀ ਕੀ ਖਤਮ ਕਰ ਦਿੰਦਾ?
ਡੋਲ ਦਿੰਦਾ ਸਾਰਾ।
ਸੋਨੀ ਵੀਰੇ, ਉਰੇ ਆ, ਕਿੱਥੇ ਡੋਲ ਦੇਣਾ ਵੀਰੇ?
ਆਇਓ ਬਾਬਾ ਜੀ, ਤੁਹਾਨੂੰ ਦੱਸਦਾ, ਆਇਓ।
ਤੂੰ ਉਰੇ ਤਾਂ ਮੇਰੀ ਗੱਲ ਤਾਂ ਸੁਣ ਵੀਰੇ। ਆ ਜਾ ਗਗਨ, ਇਹਨੂੰ ਰੱਖ ਦੇ ਇੱਕ ਮਿੰਟ, ਦੱਸ ਤੇ ਉਰੇ ਰੱਖ ਦੇ ਇੱਕ ਮਿੰਟ, ਉਰੇ ਰੱਖ ਦੇ।
ਰੱਖਿਆ ਮੈਂ।
ਕੀ ਚੱਕਰ ਪੈ ਗਿਆ? ਮੈਂ ਤਾਂ ਚੱਲ ਦੱਸ ਦੱਸ।
ਵਾਰ-ਵਾਰ ਬਾਲਟੀਆਂ ਭਰ ਭਰ ਕੇ ਪਾਣੀ ਦੇ ਡੋਲ ਦਿੰਦਾ, ਲੈਬਰ ਦੇ ਪਾਣੀ ਦੇ ਡੋਲ ਦਿੰਦਾ ਉਹ।
ਹੈਂ? ਚੱਲ ਦਿਖਾ, ਦਿਖਾ ਕਿੱਥੇ ਜਾ ਕੇ ਦਿਖਾ ਤਾਂ ਦੇ ਮੈਨੂੰ, ਦਿਖਾ ਤਾਂ ਦੇ ਕੌਣ ਗਲਤ ਆ। ਸੋਨੀ, ਕੀ ਗੱਲ ਆ, ਦੱਸ ਮੈਨੂੰ ਆ ਜਾ।
ਮੈਂ ਐਵੇਂ ਬੰਦ ਕਰਨ ਡਿਆ ਸੀ ਹੱਥ ਨਾਲ ਬੰਦ।
ਕੀ ਚੱਕਰ ਹੋਇਆ, ਦੱਸ ਮੈਨੂੰ, ਦੱਸ।
ਤੁੱਕੇ ਡਿੱਗਣ ਡਏ ਨੇ।
ਅੱਛਾ, ਹਾਂ, ਇਹ ਤਿੰਨ ਪਏ ਨੇ।
ਇਹ ਟੂਟੀਆਂ ਖੋਲ ਦਿੰਦਾ ਵਾਰ-ਵਾਰ ਲੈਬਰ ਦੀਆਂ।
ਹੈਂ?
ਐਵੇਂ ਬੰਦ ਕਰਨ ਡਿਆ ਸੀ, ਐਵੇਂ ਬੰਦ ਕੀਤਾ ਸੀ।
ਅੱਛਾ ਗਗਨ ਪੁੱਤ, ਕਿੱਥੇ ਖੋਲੀ ਨੇ? ਥੱਲੇ ਦਾ ਸੁੱਕਾ ਪਿਆ।
ਬੰਦ ਕੀਤੀਆਂ ਨੇ ਜੀ, ਇਹ ਖੋਲ ਦਿੰਦਾ ਹੈ, ਪਾਣੀ ਬੜਾ ਲੋੜ ਹੈ।
ਨਹੀਂ, ਉਰੇ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ ਜਾ, ਇੱਧਰ ਆ ਜਾ, ਉਰੇ ਆਓ, ਉਰੇ ਆ ਗਗਨ, ਉਰੇ ਆ ਪੁੱਤ।
ਫੋਟੋ ਖਿੱਚੋ ਪਹਿਲਾਂ।
ਉਰੇ ਆ। ਨਹੀਂ, ਥੱਲੇ ਦਾ ਸੁੱਕਾ ਪਿਆ, ਤੂੰ ਇੰਨਾ ਉੱਚੀ ਕਾਹਤੋਂ ਬੋਲਦਾ ਸੀ ਹੁਣ?
ਨਹੀਂ ਵੀਰ ਜੀ, ਪਾਣੀ ਕੇ ਪੀਣ ਨੂੰ ਨਹੀਂ ਮਿਲਦਾ, ਪਾਣੀ ਡੋਲ ਦਿੰਦਾ ਹੈ।
ਉਹ ਗਗਨ ਪੁੱਤ, ਥੱਲੇ ਸੁੱਕਾ ਪਿਆ, ਕਦ ਖੋਲਿਆ ਉਹਨੇ, ਕਦ ਡੋਲਿਆ ਪਾਣੀ?
ਕੀ ਡੋਲੀ ਦਾ ਮਹਾਰਾਜ ਜੀ, ਉਹ ਮਾਰਦੇ ਨੇ। ਉਹ ਸੋਫੀ ਦੀ ਫੋਟੋ ਖਿੱਚ ਲਓ।
ਨਹੀਂ। ਚੰਗਾ, ਮੇਰੀ ਗੱਲ ਸੁਣ ਇੱਕ ਮਿੰਟ। ਤੇਤੋਂ ਪਤਾ ਸੋਨੀ ਕਿੰਨਾ ਉਮਰ 'ਚ ਵੱਡਾ ਪੁੱਤ, ਤੂੰ ਕਿੰਨੀ ਉੱਚੀ ਬੋਲ ਰਿਹਾ ਸੀ। ਮੈਂ ਉੱਥੇ ਦੇਖ ਲਾ ਹੁਣ ਕੁਟੀਆ ਚ ਅੰਦਰ ਬੈਠਾ ਸੀ, ਮੈਂ ਦੇਖਿਆ, ਮੈਂ ਕਿਹਾ ਗਗਨ ਕਾਦ ਕਿਹਦੇ ਤੇ ਭੱਗ ਗਿਆ। ਗਗਨ ਪੁੱਤ, ਸੋਨੀ ਤੇ ਤੋਂ ਵੱਡਾ ਉਮਰ 'ਚ ਆ।
ਠੀਕ ਹੈ ਵੀਰ ਜੀ।
ਮਾਫੀ ਮੰਗ ਸੋਨੀ ਤੋਂ, ਕਹਿ ਸੋਨੀ ਨੂੰ। ਇੱਧਰ ਆ ਜਾਓ, ਇੱਧਰ ਆ ਜਾ ਸੋਨੀ, ਉਰੇ ਆ ਜਾ ਪੁੱਤ।
ਦੇਖੋ ਜੀ, ਮੈਂ ਇਹਦੇ ਨਾਲ ਹਾਸਾ ਮਜ਼ਾਕ ਕਰਦਾ ਐ। ਆ ਦੇਖੋ ਤੇ ਜੀ ਜਾ ਕੇ ਮੈਨੂੰ ਕਹਿੰਦਾ ਜੀ ਮੈਨੂੰ ਮਾਰਦਾ ਏ।
ਚਲੋ ਠੀਕ ਹੈ ਜੀ।
ਗਗਨ ਪੁੱਤ, ਤੇਰੀ ਗਲਤੀ ਹੈ ਬੇਟਾ।
ਚਲੋ ਮੈਂ ਕਹਿੰਦਾ ਠੀਕ ਹੈ, ਕੋਈ ਗੱਲ ਨਹੀਂ, ਹੁਣ ਮੈਂ ਕੋਈ ਫਿਰ ਮਿਲੂਗਾ।
ਹੈਂ?
ਇਹਨੂੰ ਸਮਝਾਓ ਜੀ ਮੈਨੂੰ।
ਇੱਕ ਮਿੰਟ, ਨਹੀਂ, ਇੱਕ ਮਿੰਟ। ਅ, ਗ- ਸੋਨੀ ਦੀ ਚੱਪਲਾਂ ਜੀ।
ਹੁਣ ਜਾਣ ਦੋ ਜੀ,
ਸੋਨੀ, ਇਹ ਕੀ ਪਾਈ ਫਿਰਦਾ ਤੂੰ? ਪੈਰਾਂ 'ਚ ਲੱਗ ਲੱਗ।
ਹੁਣ ਜਾਣ ਦੋ ਗੱਲ ਮੈਨੂੰ ਆਪਾਂ।
ਨਹੀਂ ਜਾਣ ਦੋ।
ਹੋਰ ਹੈ ਨਹੀਂ ਜੀ ਚੱਪਲਾਂ ਇਹੀ ਨੇ।
ਨਹੀਂ ਪੁੱਤ, ਮੇਰੀ ਇੱਕ ਗੱਲ ਸੁਣ ਲੈ ਗਗਨ, ਤੂੰ ਆਪ ਤੋਂ ਵੱਡੇ ਨਾਲ ਇੱਕਣ ਨਹੀਂ ਬੋਲਣਾ ਬੇਟਾ, ਤੇਰੀ ਗਲਤ ਗੱਲ ਆ। ਕਿੰਨੀ ਉੱਚੀ ਬੋਲ ਰਿਹਾ ਸੀ। ਲਓ ਜੀ ਸੰਗਤ ਜੀ, ਦੇਖ ਲਓ, ਗਗਨ ਆਪ ਇਹ ਗੱਲਾਂ ਕਰਦਾ, ਫਿਰ ਬਾਅਦ ਚੋਂ ਕਹਿੰਦਾ ਮੈਨੂੰ ਮਾਰਦੇ ਨੇ, ਫਿਰ ਮੈਨੂੰ ਕਹਿੰਦਾ ਮੈਨੂੰ ਮਤਲਬ ਝਿੜਕਦੇ ਨੇ। ਸੋਨੀ, ਉਰੇ ਆਈ ਵੀਰੇ।
ਇਹ ਵਾਹਿਗੁਰੂ ਕੰਜ ਕੱਲ ਫਿਰ ਡੱਕੇ ਮਾਰਦਾ ਹੀ ਰੋਜ਼ ਇਹਦਾ।
ਹੈਂ?
ਇਹ ਵਾਹਿਗੁਰੂ ਰੋਜ਼ ਕੰਜ ਡੱਕੇ ਮਾਰਦਾ ਕੱਲ।
ਮਾਰਦਾ ਵਾਹਿਗੁਰੂ ਕੰਨ 'ਚ ਡੱਕੇ ਪੁੱਤ?
ਹਾਂ, ਇਹਦਾ ਰੋਜ਼ ਦਾ ਕੰਮ ਹੀ।
ਵਾਹਿਗੁਰੂ ਦਾ ਪਰਨਾ ਕਿੱਥੇ? ਪਰਨਾ ਬੰਨੋ। ਕਦ ਮਾਰਦਾ?
ਇਹ ਕੱਲ ਮਾਰੇ ਨੇ ਇਹਨੇ ਫਿਰ।
ਮਾਰਦਾ ਹੀ?
ਹਾਂ ਹਾਂ ਹਾਂ।
इसका दवाई नहीं है, खा जाता तीन इधर मारता मर जाएगा ये मार के मार खा।
ਹਾਂ, ਕੰਨ ਹਾਂ ਮਾਰਦਾ, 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 ਮਾਰ। ਕੋ- ਇਹ ਗਗਨ, ਕੋਈ ਗੱਲ ਇੱਕ ਮਿੰਟ ਬਾਪੂ ਜੀ, ਮੈਂ ਬਾਅਦ ਚੋਂ ਸੁਣਦਾ ਤੁਹਾਡੀ ਗੱਲ। ਇਹਦੀ ਗਗਨ ਦੀ ਮਾੜੀ ਜਿਹੀ ਆਪਾਂ ਫੋਟੋ ਬਣਾ ਲਈਏ, ਇੱਕ ਵੀਡੀਓ। ਗਗਨ ਪੁੱਤ, ਮੈਨੂੰ ਹੁਣ ਤੇਰੇ ਤੇ ਗੁੱਸਾ ਇਸ ਗੱਲ ਤੇ, ਸਾਰੀ ਸੰਗਤ ਨੂੰ ਵੀ ਗੁੱਸਾ ਵੀ ਤੂੰ ਆਪ ਤੋਂ ਵੱਡੇ ਨੂੰ ਝਿੜਕ ਦੇਣਾ।
ਚਲੋ ਠੀਕ ਹੈ, ਹੁਣ ਛੱਡ ਦੋ ਜੀ।
ਗਲਤ ਗੱਲ ਹੈ ਮਿੱਟੀ, ਤੂੰ ਹਰ ਰੋਜ਼ ਹੀ ਇਦਾਂ ਕਰ ਦੇਣਾ।
ਹੁਣ ਨਹੀਂ ਕਰਦਾ ਮੈਂ ਤਾਂ, ਭੁੱਲ ਛੱਡ ਦੋ। ਚਲੋ ਹੁਣ ਛੱਡ ਦੋ।
ਨਹੀਂ ਬਾਪੂ ਜੀ।
ਚਲ ਮੈਂ ਕੁਛ ਨਹੀਂ ਕਹਿੰਦਾ ਜੀ, ਮੈਂ ਤਾਂ ਕੁਛ, ਮੈਂ ਤਾਂ ਆਪ ਗਰੀਬ ਆ ਜੀ।
ਸੋਨੀ ਹੈ ਸੋਨੀ, ਕਿਵੇਂ?
ਮੈਂ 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 ਇਹਨੂੰ ਕੁਛ ਨਹੀਂ ਕਹਿੰਦਾ ਜੀ।
ਨਹੀਂ ਤਾਂ ਇਹਦਾ ਕੁਝ ਕਿਹਾ ਨਹੀਂ। ਸੋਨੀ ਤਾਂ ਟੂਟੀ ਖੋਲੀ ਦੀ
ਹੱਥ ਨਹੀਂ ਲਾਇਆ ਜੀ ਮੈਨੂੰ, ਉਹ ਤਾਂ ਮੈਂ ਬੋਲ ਹੀ ਰਿਹਾ, ਹੱਥ ਨਹੀਂ ਲਾਇਆ।
ਨਹੀਂ ਤਾਂ ਟੂਟੀ ਖੋਲੀ ਦੀ ਵੀਰੇ ਇਹਨੇ ਕਾ ਤੋਂ ਫਿਰ ਭਾਕਾ ਤੋਂ ਗਿਆ ਦੀ ਇਹ?
ਨਾ ਹੀ ਖੋਲੀ। ਉਹ ਟਾਈਮ ਪਾਸ ਕਰਦਾ ਵਿਚਾਰਾ, ਉਂਝ ਟਾਈਮ ਪਾਸ ਕਰੀ ਜਾਂਦਾ ਜੀ।
ਠੀਕ ਆ, ਆ ਜਾ ਆਪਾਂ ਗੱਲ ਕਰੀਏ ਉਹਦੇ ਨਾਲ, ਆ ਜਾ ਆ ਜਾ ਆ ਜਾ।
ਹਾਂ ਜੀ।
ਬਾਪੂ ਜੀ ਕੋਈ ਹੈਗੀ ਤੀ ਇਦਾਂ ਦੀ ਗੱਲ? ਇਹ ਸੋਨੀ ਪਾਣੀ ਡੋਲ ਦਿੰਦਾ?
ਇਹ ਕਈ ਸ਼ਰਾਰਤਾਂ ਕਰਦਾ ਜੀ। ਕੀ ਤਾਂ ਕਰਮਜੀਤ ਨੂੰ ਜਾਂਦੇ ਜਾਂਦੇ ਜੀ ਕਦੇ ਦਾੜੀ ਪੁੱਟ ਗਿਆ, ਕਦੇ ਕਦੇ ਡੰਡੇ ਦੀ ਹੁੱਜ ਮਾਰਦੀ, ਕਦੇ ਕੁਛ ਕਰਦੀ।
ਨਹੀਂ ਚਲੋ ਕੋਈ ਨਾ, ਇਹ ਤਾਂ ਫਿਰ ਕੋਈ ਗੱਲ ਨਹੀਂ, ਉਹ ਐਂ ਤਾਂ ਭੋਲੀਆਂ ਰੂਹਾਂ ਨੇ ਜੀ, ਐ ਨਹੀਂ ਚੱਕਰ। ਹਾਂ ਜੀ ਕਮਾਂਡੋ ਬਾਪੂ, ਐਂ ਤਾਂ ਇਹ ਇਹ ਕੋਈ ਚੱਕਰ ਨਹੀਂ ਹੁੰਦਾ, ਤਾਂ ਵੈਸੇ ਬਸ ਇੱਕ ਦੂਜੇ ਨਾਲ ਬੰਦਾ ਚੌੜ ਕਰ ਲੈਂਦਾ।
ਹਾਂ, ਠੀਕ ਠਾਕ।
ਪਰ ਸੰਗਤ ਜੀ ਦੇਖ ਲਓ, ਗਗਨ ਦੇ ਤੁਸੀਂ ਵੀਡੀਓ ਕਹਿੰਦੇ ਹੋ ਵੀ ਗਗਨ ਦੀ ਵੀਡੀਓ ਬਣਾ ਕੇ ਪਾਓ, ਉਹ ਹੋ ਜਾਂਦਾ ਦੇਖੋ ਡੱਬਾ ਚੱਕੀ। ਮਤਲਬ ਐਂ ਆ ਜੀ, ਗਗਨ ਆਪ ਮਤਲਬ ਗੁੱਸਾ ਕਰ ਦਿੰਦਾ, ਫਿਰ ਬਾਅਦ ਚੋਂ ਕਹਿੰਦਾ ਮੈਨੂੰ ਗੁੱਸਾ ਕਰਦੇ ਨੇ। ਸੋਨੀ ਨੇ ਹੁਣ ਮਤਲਬ ਦੇਖ ਲਓ ਕੋਈ ਨਹੀਂ, ਉਹ ਜਿਹੜਾ ਰੈਬਰ ਖੋਲੇ, ਰੈਬਰ ਮਤਲਬ ਜੀ ਬਿਲਕੁਲ ਜਿਹੜਾ ਸੁੱਕੇ ਪਏ ਨੇ।
ਬਾਬਾ ਜੀ ਬਾਈ ਮੇਰੇ ਤੇ ਮੈਨੂੰ ਕਹਿੰਦਾ ਦੁਬਾਰਾ ਦੁਬਾਰਾ ਚਾਹ ਪੀ ਜਾਂਦਾ।
ਹੈ
ਤੇ ਬਰਤਨ ਮੈਂ ਮੈਂ ਵੀ ਬਰਤਨ ਧੋਣਾ, ਉਹ ਤੇ ਦੇਖਿਆ ਨੀ ਬਰਤਨ ਧੋਣ ਤੂੰ ਕਹਿ ਦੇ ਹੁਣ, ਕਹਿ ਦੇ ਪਹਿਲਾਂ ਵੀ ਰੋਹ ਨਾ ਮਾਰ ਮੇਰੇ ਤੇ।
ਗਲਤ ਗੱਲ ਆ, ਗਲਤ ਗੱਲ ਆ। ਉਹ ਭਾਈ ਕਿਹਨੇ ਰੋਕਿਆ ਚਾਹ ਤੋਂ? ਜਸਵਾ ਬੈਲਟ ਨੰਬਰ ਮਿਲ ਜੂਗਾ, ਮਿਲੂਗਾ ਜੀ।
ਦੇ ਦੇਣਗੇ ਪ- ਪੁਲਿਸ ਦਾ ਉਹ, ਪੰਜਾਬ ਪੁਲਿਸ ਦਾ ਮਿਲ ਜੂਗਾ ਨਾ
ਤੁਸੀਂ ਤੁਸੀਂ ਮਤਲਬ ਕਿਹੜੇ ਸੰਨ ਚ ਡਿਊਟੀ ਛੱਡੀ ਤੀ ਤੁਹਾਨੇ?
ਸਾਨੂੰ ਜੀ, ਮੇਰੇ ਯਾਦ ਨਹੀਂ ਆਉਣਾ।
ਯਾਦ ਨਹੀਂ? ਤੁਸੀਂ ਡਿਊਟੀ ਕਿਹੜੀ ਜੇਲ੍ਹ ਚ ਕੀਤੀ ਹੈ ਜੀ?
ਸੈਂਟਰ ਜੇਲ੍ਹ ਬਠਿੰਡੇ 'ਚ ਗਾਰਡ ਗਾਰਡ ਡਿਊਟੀ।
ਬਠਿੰਡੇ 'ਚ। ਤੁਸੀਂ ਸੈਂਟਰ ਜੇਲ੍ਹ 'ਚ ਗਾਰਡ, ਤੁਸੀਂ ਉਹ ਕ- ਕ- ਮਤਲਬ ਜਿਹੜੇ ਕੈਦੀ ਸੀ ਉਹਨਾਂ ਨੂੰ ਲੈ ਕੇ ਜਾਂਦੇ ਹੋਵੋਗੇ ਨਾਲ, ਹੈ ਨਾ ਜੀ?
ਹਾਂ, ਨਹੀਂ ਨਹੀਂ, ਸਾਡੀ ਉਹ ਗਾਰਡ ਲੱਗੀ ਸੀ ਉੱਪਰ ਨਿਗਰਾਨੀ।
ਅੱਛਾ, ਜੇਲ੍ਹ ਸਾਹਮਣ ਤੇ ਨਿਗਰਾਨੀ ਤੇ।
ਹਾਂ, ਨਿਗਰਾਨੀ ਦੇ। ਹਾਂ, ਉਹਨਾਂ ਦੇ ਕੈਦੀਆਂ ਦੀ ਨਿਗਰਾਨੀ ਵਾਸਤੇ।
ਅੱਛਾ ਅੱਛਾ ਅੱਛਾ। ਹਾਂ, ਤੁਹਾਡਾ ਦੁਬਾਰੇ ਤੁਸੀਂ ਕੀ ਕਹਿੰਦੇ, ਦੱਸੋ ਕੀ ਮੰਗ ਆ ਤੁਹਾਡੀ ਜੀ?
ਮੇਰੀ ਮੰਗ ਅਹ, ਉਹਨਾਂ ਦੀ ਮੰਗ ਹੈ, ਜਿਵੇਂ ਉਵੇਂ ਉਵੇਂ ਕਰ ਦੇਣ ਉਹ।
ਮਤਲਬ ਤੁਸੀਂ ਡਿਊਟੀ ਲੱਗਣਾ ਜੀ ਦੁਬਾਰੇ?
ਹਾਂ, ਮੈਂ ਦੁਬਾਰਾ ਡਿਊਟੀ ਲੱਗਣਾ, ਮੈਂ ਕਰਕੇ ਕਹਿਣਾ ਵੀ ਨੰਬਰ ਦੇ ਨੰਬਰ ਹੀ ਦੇ ਦੇਣ ਮੈਨੂੰ।
ਨੰਬਰ ਮਿਲ ਗਿਆ ਜੀ ਤੁਹਾਡੀ ਡਿਊਟੀ ਚੜ ਗਏ ਤੁਸੀਂ?
ਬੈਲਟ ਨੰਬਰ ਮਿਲ ਗਿਆ ਨਾ?
ਚੜ ਗਈ ਡਿਊਟੀ ਤਾਂ ਚੜ ਗਈ, ਚੜ ਗਈ ਡਿਊਟੀ ਚੜ ਗਈ ਜੀ।
ਚੜ੍ਹ ਗਈ ਡਿਊਟੀ ਨਾ?
ਤੁਹਾਨੂੰ ਵਰਦੀ ਦਿੰਨੇ।
ਨਹੀਂ, ਪੰਜਾਬ ਪੁਲਿਸ ਦਾ ਬੈਲਟ ਨੰਬਰ ਮਿਲ ਜੂਗਾ?
ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ, ਮਿਲੂਗਾ ਨਹੀਂ, ਮਿਲ ਗਿਆ, ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ।
ਮਿਲ ਜੂ, ਮਿਲ ਗਿਆ ਨੰਬਰ। ਤੇ ਵਰਦੀ ਵਰਦੀ ਬੈਲਟ ਦੇ ਦੂੰਗੇ ਉਹ?
ਵਰਦੀ ਆਈ ਪਈ ਹੈ ਤੁਹਾਡੀ, ਵਰਦੀ ਆਈ ਪਈ ਹੈ, ਵਰਦੀ ਦੇਣ ਲੱਗਿਆ ਤੁਹਾਨੂੰ ਜੀ। ਬਸ ਚੜ ਗਿਆ, ਤੁਹਾਡੀ ਡਿਊਟੀ ਲਾਉਣ ਲੱਗੇ ਨੇ, ਬਸ ਬੈਠੋ ਤੁਸੀਂ, ਵਾਹਿਗੁਰੂ ਵਾਹਿਗੁਰੂ ਕਰੋ।
ਹਾਂ, ਬਸ ਠੀਕ ਆ। ਬਸ ਡਿਊਟੀ ਚੱਲੀ ਜਾਂਦੀ ਨਾ, ਚੱਲ ਚੱਲੀ ਜਾਂਦੀ ਡਿਊਟੀ।
ਚੱਲੀ ਜਾ ਰਹੀ ਹੈ ਡਿਊਟੀ, ਚੱਲ ਰਹੀ ਆ।
ਹਾਂ ਹਾਂ
ਤੁਸੀਂ ਚਾਹੇ ਇੱਥੇ ਹੋਵੋ ਚਾਹੇ ਕਿਤੇ ਹੋਵੋ, ਡਿਊਟੀ ਤੁਹਾਡੀ ਚੱਲ ਰਹੀ ਹੈ ਜੀ।
ਹਾਂ, ਬਸ ਠੀਕ ਆ।
ਹਾਂ ਬੈਠੋ ਜੀ, ਬੈਠੋ।
ਵੀ ਪੇਮੈਂਟ ਮਿਲੂਗੀ ਨਾ?
ਹਾਂ ਮਿਲੂਗੀ, ਮਿਲੂਗੀ ਪੇਮੈਂਟ ਮਿਲੂਗੀ ਜੀ, ਪੇਮੈਂਟ ਮਿਲੂ।
ਹਾਂ, ਬਸ ਉਹ ਮੀਡੀਆ ਵਾਲੇ ਪੁੱਛਣ ਆਏ ਸੀ ਉਦੋਂ, ਉਦੋਂ ਉਹਨਾਂ ਨੂੰ ਦੱਸਤਾ ਸੀ ਵੀ ਐਂ ਕਰਕੇ ਮੈਂ ਹਾਂ, ਉਹਨਾਂ ਨੂੰ ਦੱਸਤਾ ਸੀ ਵੀ ਵੀ
ਹਾਂ ਉਦਣ ਪੁੱਛਣਾ, ਹਾਂ ਉਹ ਉਦਣ ਉਹ ਮੀਡੀਆ ਵਾਲੇ ਨੇ ਪੁੱਛਿਆ, ਉਸ ਤੋਂ ਬਾਅਦ ਇਹ ਫਿਰ ਪ੍ਰਸ਼ਾਸਨ ਨੇ ਤੁਹਾਡੀ ਪੇਮੈਂਟ ਪਾਈ ਆ, ਉਸ ਤੋਂ ਬਾਅਦ ਹੀ ਪਾਈ ਆ ਪੇਮੈਂਟ।
ਹਾਂ ਹਾਂ, ਉਹਨਾਂ ਨੂੰ ਦੱਸਤਾ ਸੀ ਵੀ ਐਂ ਕਰਕੇ ਮੈਂ ਡਿਊਟੀ ਕਰਦਾ ਰਿਹਾ ਸੀਗਾ।
ਹਾਂਜੀ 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 ਹਾਂਜੀ, ਠੀਕ ਆ ਤੁਹਾਡੀ ਗੱਲ। ਔਰ ਇਹ ਬਾਪੂ ਜੀ ਨੇ ਜੀ, ਇਹ ਸਾਨੂੰ ਨਾਭੇ ਸ਼ਹਿਰ ਤੋਂ ਸੰਗਤ ਜੀ ਮਿਲੇ ਸੀਗੇ ਜੀ।
ਹਾਂ, ਪੰਜਾਬ ਹੋਮ ਗਾਰਡ।
ਇਹ ਬਾਪੂ ਜੀ ਦੇ ਵੀ ਬੜੇ ਹਾਲਾਤ ਕ੍ਰਿਟੀਕਲ ਸੀਗੇ ਜੀ। ਆਪ ਜੀ ਮਤਲਬ ਇਹਨਾਂ ਨੇ ਵੀਹ ਪੱਚੀ ਸਾਲ ਨਾਭੇ ਦੀਆਂ ਸੜਕਾਂ ਦੇ ਉੱਪਰ ਸੜਕਾਂ ਦੇ ਉੱਪਰ ਇਹ ਆਪਣਾ ਜੀਵਨ ਕੱਟਿਆ ਜੀ, ਔਰ ਇੱਕੋ ਕੰਬਲ ਦੇ ਵਿੱਚ ਕਈ ਸਾਲ ਕੱਢਤੇ ਜੀ। ਬਾਪੂ ਜੀ ਕੋਲੇ ਨਾ ਘਰ ਸੀਗਾ ਜੀ ਕੋਈ, ਨਾ ਕੋਈ ਪਰਿਵਾਰਕ ਮੈਂਬਰ, ਔਰ ਸਰੀਰ ਵੀ ਜਿਹੜਾ ਜਵਾਬ ਦੇ ਗਿਆ, ਮਤਲਬ ਬੁਢਾਪਾ ਇੰਨਾ ਆ ਗਿਆ, ਬਿਰਧ ਹੋ ਗਿਆ ਸਰੀਰ। ਬੜੇ ਸਾਊ ਮਤਲਬ ਬੜਾ ਸ਼ਾਂਤ ਸੁਭਾਅ ਬਜ਼ੁਰਗਾਂ ਦਾ। ਔਰ ਇਹਨਾਂ ਨੇ ਵੀਹ ਤੋਂ ਪੱਚੀ ਸਾਲ ਨਾਭੇ ਦੀ ਸੜਕਾਂ ਤੇ ਮਤਲਬ ਆਪਣੀ ਜ਼ਿੰਦਗੀ ਕੱਟੀ ਆ। ਔਰ ਜਿਹੜੇ ਭੀਖ ਮੰਗ ਕੇ ਪੈਸੇ ਇਕੱਠੇ ਕਰਦੇ ਸੀ, ਉਹਨਾਂ ਦਾ ਦੂਜਿਆਂ ਲਈ ਲੰਗਰ ਲਾ ਦਿੰਦੇ। ਤੇ ਸੰਗਤ ਜੀ, ਇਹ ਨਾਭੇ ਦੀ ਜਿਹੜੀ ਸੰਗਤ ਆ ਉਹ ਗਵਾਹ, ਮਤਲਬ ਇਹ ਦੂਜਿਆਂ ਦਾ ਭਲਾ ਚਾਹੁਣ ਵਾਲੇ ਇਨਸਾਨ ਨੇ। ਜਦੋਂ ਵੀ ਕੋਈ ਪੈਸਾ ਇਕੱਠਾ ਹੋਣਾ ਤਾਂ ਲੰਗਰ ਦੇ ਵਿੱਚ ਘਿਓ ਪਹੁੰਚਾ ਦੇਣਾ ਜਾਂ ਲੰਗਰ ਲਾ ਦੇਣੇ, ਜਿੱਦਾਂ ਮਾਤਾ ਜੀ ਦੇ ਜਗਰਾਤੇ ਹੁੰਦੇ ਨੇ ਜਾਂ ਜਦੋਂ ਗੁਰਪੁਰਬ ਹੁੰਦੇ ਨੇ ਉਦੋਂ ਮਤਲਬ ਲੰਗਰ ਜਿਹੜਾ ਲਾ ਦੇਣੇ ਨੇ। ਇਹ ਉਹ ਇਨਸਾਨ ਨੇ ਜੀ, ਉਹ ਰੂਹਾਂ ਨੇ ਜੀ। ਇਹ ਉਹ ਕਿੱਥੇ ਗਿਆ ਬਾਪੂ ਜੀ? ਗਗਨ ਕਿੱਥੇ ਆ? ਉਰੇ ਆ ਪੁੱਤ, ਉਰੇ ਆ, ਉਰੇ ਆ, ਉਰੇ ਉਰੇ ਆ।
ਕਿਹੜਾ ਪਾਣੀ ਡੋਲਦਾ ਇਹਨੂੰ ਪੁੱਛੋ ਜੀ।
ਹੈ ਜੀ,
ਪੁੱਛੋ ਇਹਨੂੰ, ਡਰਾ ਕੇ ਪੁੱਛੋ ਕਿਹੜਾ ਪਾਣੀ ਡੋਲਦਾ ਸੀ।
ਦੱਸ ਬਈ। ਉਰੇ ਬੈਠ, ਇੱਥੇ ਖੜ। ਤੁਸੀਂ ਖੜੇ ਖੜੇ ਹੋਵੋ, ਖੜੇ ਹੋਵੋ ਪਹਿਲਾਂ, ਖੜੇ ਹੋਵੋ।
ਮਾਫੀ ਮੰਗ, ਮਾਫੀ ਮੰਗ, ਪੈਰਾਂ ਨੂੰ ਹੱਥ ਲਾ, ਪੈਰਾਂ।
ਉਹ ਨਹੀਂ ਓਏ, ਖੜੇ ਹੋਵੋ, ਖੜੇ ਹੋਵੋ, ਖੜੇ ਹੋਵੋ ਪਹਿਲਾਂ, ਇੱਥੇ ਖੜੇ ਹੋਵੋ। ਇੱਧਰ ਨੂੰ ਮੂੰਹ ਕਰੋ ਮੇਰੇ ਕਿੰਨੀ ਨੂੰ। ਨਾ ਸੁਣ, ਨਾ ਸੋਨੀ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਨਾ ਯਾਰ ਭਾਵੇਂ ਨਾ।
ਹੁਣ ਨਹੀਂ ਛੱਡ ਦੋ।
ਚਲੋ ਵੀ ਹੁਣ ਛੱਡ ਦੋ ਰਾਹ ਨੂੰ।
ਨਹੀਂ, ਹੁਣ ਕੀ ਗੱਲ ਕੀ ਹੋਈ ਆ ਦੱਸੋ ਸੋਨੀ। ਇਹ
ਇਹਨੇ ਮੇਰੇ ਥੱਪੜ ਮਾਰਿਆ ਸੀ ਹੁਣ ਜੀ।
ਕਦ ਮਾਰਿਆ ਤੀ?
ਨਹੀਂ ਮਾਰਿਆ ਇਹਨੇ, ਕਹਿੰਦਾ ਇਹ ਲਾ ਨਹੀਂ ਮਾਰਿਆ,
ਦੇਖ ਲਾ, ਮਾਰਿਆ ਸੀ ਬਾਈ। ਫਿਰ ਮੈਂ ਉਧਰੋਂ ਪੁੱਛੂ ਸਾਰਿਆਂ ਤੋਂ।
ਨਹੀਂ ਮਾਰਿਆ।
ਸਰਪੰਚ, ਮਾਰਿਆ ਸੀ ਪੁੱਤੇ ਨੇ? ਮਾਰਿਆ ਹੋਊਗਾ। ਮਾਰਿਆ ਦੀ ਗਗਨ? ਸੋਨੀ ਝੂਠ ਬੋਲਦਾ ਵੀਰੇ? ਦੱਸੀ ਸੋਨੀ ਵੀਰੇ। ਚੱਲ ਕੋਈ ਗੱਲ ਨਹੀਂ, ਇਹ ਤਾਂ ਇਹ ਪੁੱਤ ਤੇਰੇ ਤੋਂ ਵੱਡਾ ਗਗਨ, ਠੀਕ ਆ।
ਹਾਂ
ਆਪਾਂ ਇੱਧਰ ਸੰਗਤ ਨੂੰ ਤੇਰੀ ਫੋਟੋ ਬਣਾ ਕੇ ਭੇਜੀ ਆ ਜਾ। ਇਹ ਆ ਜੀ ਗਗਨਦੀਪ ਸਿੰਘ ਨੰਨਾ, ਔਰ ਇਹ ਸਾਰਿਆਂ ਨਾਲੋਂ ਸ਼ਰਾਰਤੀ ਆ ਸੰਗਤ ਜੀ, ਸਾਰਿਆਂ ਨਾਲੋਂ ਪਿਆਰਾ ਬੱਚਾ। ਔਰ ਸੋਨੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਸੋਨੀ ਦਾ ਥੋੜੀ ਜਿਹੀ ਸਿਹਤ ਤਾਂ ਕਰਕੇ ਸੰਗਤ ਜੀ ਥੋੜੀ ਜਿਹੀ ਇੱਕ ਜਿਹੜੀ ਮਤਲਬ ਵੀਕ ਹੋ ਗਈ ਜੀ।
ਚਲੋ ਹੁਣ ਠੀਕ ਹੈ ਜੀ, ਹੁਣ ਛੱਡ ਦੋ ਜੀ ਹੁਣ ਬੱਚਾ।
ਇਹ ਨਾ ਜੀ ਮਤਲਬ ਥੋੜੀ ਜਿਹੀ ਬਵਾਸੀਰ ਦੀ ਪ੍ਰੋਬਲਮ ਸੀਗੀ ਜੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸਿਹਤ ਕਮਜ਼ੋਰ ਹੋ ਗਈ ਸੀ। ਨਹੀਂ ਮਤਲਬ ਚੜ੍ਹਦੀ ਕਲਾ ਜੀ ਸੰਗਤ ਜੀ।
ਹਾਂ ਜੀ।
ਔਰ ਆਪ ਜੀ ਨਾ ਦੋਹਾਂ ਰੂਹਾਂ ਨੂੰ ਬਹੁਤ ਪਿਆਰ ਕਰਦੇ, ਬਾਕੀ ਸਾਰੇ ਹੀ ਪਰਿਵਾਰ ਆਪਣਾ।
ਬਾਬਾ ਜੀ, ਆ ਜੇਬ ਚ ਆ ਕੀ ਟਪਕਦਾ ਜੀ?
ਜੇਬ ਦੇ ਵਿੱਚ ਇਹ ਸੌ ਰੁਪਈਆ ਵੀਰੇ, ਇਹ ਤਾਂ ਚਾਬੀ ਆ ਵੀਰੇ ਜੇਬ ਦੇ ਵਿੱਚ।
ਨਾ, ਹਾਂ ਹਾਂ ਹਾਂ, ਠੀਕ ਆਹਾ। ਅੱਛਾ, ਚਾਬੀ, ਠੀਕ ਹੈ ਜੀ।
ਹਾਂਜੀ, ਉਹ ਬੱਚਿਆਂ ਦੀ ਨਾ ਚਾਬੀ ਹੈ, ਚਾਬੀ ਆ ਪੁੱਤ।
ਪੈਸਿਆਂ ਦੀ ਗੱਲ ਨਹੀਂ ਕਰਦਾ ਜੀ।
ਲੈ ਲੈ ਚਾਬੀ ਆ ਬੇਟਾ, ਲੈ ਫੜ।
ਦਿਖਾਓ ਜੀ। ਦਿਲ ਵਾਲੀ ਹੈ ਨਾ, ਸਤਾਰੇ
ਬਸ ਬਸ ਰੱਖ ਲਓ, ਮੈਂ ਨਹੀਂ ਲੋੜ।
ਤੈਂ ਹੁਣ ਕੀ ਤੈਂ ਮੰਗੇ ਤਾਂ ਸੀਗੇ ਨੇ,
ਵਾਲੀ ਹੈ, ਸਤਾਰੇ ਵਾਲੀ।
ਨਹੀਂ ਨਹੀਂ, ਉਹ ਮੈਂ ਕਿਹਾ ਰੱਖ ਲਓ, ਫਿਰ ਦੂਜੇ ਚ ਪਾ ਕੇ ਰੱਖ ਲਓ, ਉਹਨਾਂ ਨੇ ਪਾ ਕੇ ਰੱਖ ਲਓ, ਗੁੰਮ ਨਾ ਜਾਣ ਫਿਰ।
ਲੈ ਫੜ, ਤੂੰ ਸਾਂਭ ਲਾ, ਤੂੰ ਸਾਂਭ ਲਾ, ਤੂੰ ਸਾਂਭ ਲਾ।
ਨਹੀਂ ਨਹੀਂ, ਮੈਂ ਨਹੀਂ ਲੈਣੇ। ਉਹ ਫਿਰ ਗੱਲ ਨਹੀਂ ਹੈਗੀ, ਉਧਰ ਮੈਨੂੰ ਲੱਭੇ ਨੇ, ਮੈਂ ਦਿੱਤੇ ਨੇ ਲੱਭ ਕੇ ਫਿਰ।
ਲਓ ਜੀ।
ਕਿਹੜੇ
ਉਹ ਦੋ ਪੰਜ ਪੰਜ ਸੌ ਦੇ ਨੋਟ ਕਰਨ ਨੂੰ ਫਿਰ ਅੰਦਰੋਂ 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 ਮੇਜ਼ ਕੋਲੋਂ ਇੱਥੇ ਉਹ ਗਿਰੇ ਪਏ ਸਨ ਇੱਥੇ, ਜਿਹਦੇ ਕੱਪੜੇ ਨਹੀਂ ਪ੍ਰੈਸ ਕਰਦੇ ਉੱਥੋਂ ਲੱਭੇ ਹਨ।
ਕਿੱਥੋਂ ਲੱਭੇ? ਕਿੱਥੋਂ ਅੰਦਰੋਂ? ਕਿੱਥੇ ਨੇ ਪੰਜ ਪੰਜ ਸੌ? ਮੈਂ ਕਿਹਨੂੰ ਦੇਤੇ?
ਫਿਰ ਮੈਂ ਦੇ ਦਿੱਤੇ ਨੇ ਨਾਲ ਹੀ ਨੂੰ ਵਿਕਰ ਨੂੰ।
ਵਿਕਰ ਨੂੰ?
ਹਾਂ, ਦੇ ਦਿੱਤੇ ਨੇ ਸਾਰੇ।
ਹੈਂ, ਮੈਨੂੰ ਜਮਾ ਕਰਾਉਣੇ ਤੇ।
ਚੱਲ ਹੁਣ ਹੁਣ ਕੇ ਦੇ ਦੂੰ ਅੱਜ ਮੈਂ, ਕੋਈ ਗੱਲ ਨਹੀਂ, ਮੈਂ ਦੇ ਦੂੰ ਅੱਜ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਜੇ ਕੋਈ ਲੱਭੇ ਠੀਕ ਆ, ਮੈਨੂੰ ਦੇ, ਠੀਕ ਆ। ਵੈਰੀ ਗੁੱਡ, ਲੈ ਫੜ।
ਉਹ ਮੈਂ ਉਂਝ ਲੈਣੇ ਨਹੀਂ, ਇਹ ਚੱਕ ਚੱਕ ਕੇ ਨਾ ਸੁੱਟ ਦਿੰਦਾ।
ਹਾਂ,
ਮੈਂ ਲੱਭ ਲੱਭ ਕੇ ਕਈ ਵਾਰੀ ਅੰਦਰੋਂ ਕੱਢੇ ਨੇ, ਉੱਪਰੋਂ ਕੱਢੇ ਨੇ, ਕਈ ਵਾਰ ਕੱਢੇ ਨੇ ਉੱਪਰੋਂ ਅੰਦਰੋਂ, ਕਿੰਨੀ ਵਾਰੀ ਕੱਢ ਕੇ ਲੈ ਕੇ ਆਇਆ।
ਕਿੱਥੋਂ ਕੌਣ ਛੱਡ ਦਿੰਦਾ?
ਇਹ ਸੁੱਟ ਦਿੰਦਾ, ਜੋ ਕੀ ਸੁੱਟ ਦਿੰਦਾ, ਕੱਢ ਕੱਢ ਕੇ ਲੈ ਆਇਆ ਕਿੰਨੀ ਵਾਰੀ ਮੈਂ।
ਅੱਛਾ ਹੁਣ
ਨਹੀਂ ਨਹੀਂ, ਪਾ ਲਓ ਬਸ, ਪਾ ਕੇ ਰੱਖੋ। ਨਹੀਂ, ਮੈਂ ਨਹੀਂ ਲੈਣਾ। ਨਹੀਂ ਨਹੀਂ, ਬਸ ਬਸ, ਵਾਹਿਗੁਰੂ, ਚੱਲ ਰੱਖ ਦੋ ਜੀ, ਲੈ ਕਰੋ।
ਹੈਂ
ਉਹ
ਦੇਖ ਲਓ, ਪਹਿਲਾ ਇਨਸਾਨ ਆ ਜਿਹੜਾ ਮਾਇਆ ਕਲੈਣੀ ਤੋਂ ਮਨਾ ਕਰ ਰਿਹਾ। ਲਓ
ਰਾਜੂ,
ਲਓ ਆ ਜਾ ਓਏ,
ਰਾਜੂ। ਉਹ ਨਹੀਂ ਲੈਣੇ ਜੀ ਮੈਂ।
ਲੈ ਲੈ ਪੁੱਤ ਸੌ ਰੁਪਈਆ, ਦੋ ਸੌ ਰੁਪਈਆ।
ਉਹ ਨਹੀਂ ਲੈਣੇ ਮੈਂ, ਇਹ ਕੰਮ ਨਹੀਂ ਕਰਦਾ। ਫਿਰ ਪਾ ਕੇ ਰੱਖੋ, ਇਹ ਚੁੱਪ ਪਾ ਕੇ ਰੱਖੋ ਨਾ ਕਿਤਾ।
ਉਹ ਤੈਨੂੰ ਲੋੜ ਪਊਗੀ,
ਆ ਨਹੀਂ, ਮੈਂ ਨਹੀਂ ਲੈਂਦਾ, ਮੈਂ ਨਹੀਂ ਲੋੜ।
ਲੋੜ ਨਹੀਂ ਹੈਗੀ।
ਨਾ, ਮੈਂ ਚਾਹ ਰੱਜ ਕੇ ਖੁੱਲੇ ਪੀਾਂਗਾ, ਚਾਹ ਠੀਕ ਹੈ ਬਸ, ਚਾਹ ਠੀਕ।
ਚਾਹ ਰੱਜ ਕੇ ਪੀਏਗਾ। ਉਹ ਕੁਛ ਕੁਲਫੀਆਂ ਕਲਫੀਆਂ ਖਾ ਲਈ, ਲੈ ਫੜ ਕੁਛ ਖਾ ਲੈ।
ਨਹੀਂ ਉਹ ਵੀਰ ਜੀ, ਬੇਨਤੀ ਦਾ ਕੰਮ ਹੈ ਜੀ, ਬੇਨਤੀ ਦਾ ਕੰਮ ਹੈ।
ਹੈਂ,
ਮੈਂ ਕਿਸੇ ਦੇ ਮਾਇਆ ਨਾ ਮੈਂ ਦਵਾਂ, ਮੈਂ ਦਵਾਂ ਨਾ ਮੈਂ ਕਿਸੇ ਦੇ ਦਵਾਂ, ਬਸ ਮੈਂ ਚਾਹ ਪਾਣੀ ਪੀਣਾ ਹੀ ਬਸ, ਕੋਈ ਗੱਲ ਨਹੀਂ।
ਗੀਜੇ ਚ ਪਾਤੇ, ਗੀਜੇ ਚ ਪਾਤੇ, ਗੀਜੇ ਚ। ਠੀਕ ਹੈ।
ਬੇਨਤੀ ਦਾ ਕੰਮ ਇਹਦੇ ਹੀ ਪਾ ਕੇ ਰੱਖਿਆ ਕਰੋ, ਗੁੰਮ ਗਏ ਤੇ ਫਿਰ ਮੈਨੂੰ ਮਾਰ ਦਿਓ। ਠੀਕ ਹੈ, ਬਸ ਕੋਈ ਨਹੀਂ। ਚਲੋ ਠੀਕ ਹੈ ਜੀ, ਫਿਰ ਮਿਲੂੰਗਾ ਜੀ।
ਅੱਛਾ, ਹੈਂ ਨਾ, ਪਹਿਲਾਂ ਪਹਿਲਾਂ ਇੱਕ ਤਾਂ ਸ਼ਬਦ ਸੁਣਾ ਦੀ, ਇੱਕ ਜਕਾਰਾ ਲਾ ਦੀ, ਇੱਕ ਜੋ ਜੋ ਤੈਨੂੰ ਧਾਰਮਿਕ ਆਉਂਦਾ ਉਹ ਸੁਣਾ ਪਹਿਲਾਂ ਮੈਨੂੰ।
ਹੁਣ ਬੈਠਣ ਦੋ, ਹੁਣ ਬੈਠਣ
ਸੁਣਾ ਪਹਿਲਾਂ ਸ਼ਬਦ ਸੁਣਾ ਕੇ, ਕੋਈ ਵੀ ਸੁਣਾ ਦੇ ਪੁੱਤ।
ਕਿਹੜਾ ਹੁਣ ਮੈਂ ਸੁਣਾ ਦੇਣਾ ਜੀ। ਜੋ ਮੰਗੇ ਠਾਕੁਰ ਦਾ, ਜੋ ਮੰਗੇ ਠਾਕੁਰ ਆਪਣੇ ਸੋ ਸੋਈ ਸੋਈ ਦੇਵ, ਜੋ ਮੰਗੇ ਠਾਕੁਰ ਆਪਣੇ ਸੋ ਸੋਈ ਸੋਈ ਦੇਵ।
ਹਾਂ ਉੱਚੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ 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 ਇੱਕੋ ਆਉਂਦਾ
ਬਸ ਬਸ ਹੁਣ ਸੁਣਾ ਤਾਂ ਜੀ, ਹੁਣ ਫਿਰ ਕੱਲ ਨੂੰ, ਕੱਲ ਨੂੰ, ਕੱਲ ਨੂੰ, ਫਿਰ ਕੱਲ ਨੂੰ, ਕੱਲ ਨੂੰ ਵੀ ਤੇ ਉਹ ਇੱਥੇ ਸੁਣਾਵਾਂਗਾ ਕੱਲ ਫਿਰ।
ਉਹ ਸੁਣਾ ਦੇ, ਹੁਣੇ ਸੁਣਾ ਦੇ ਪੁੱਤ। ਹਾਂ ਪਹਿਲਾਂ ਸੁਣਾ ਇੱਕ ਹੋਰ ਸੁਣਾ ਦੇ ਮੇਰੀ ਜਾਨ, ਕੋਈ ਹੋਰ ਸੁਣਾ ਦੇ।
ਉਹ ਮੈਂ ਹੁਣ ਕੱਲ ਨੂੰ ਸੁਣਾ ਦਾਂਗਾ, ਅੱਜ ਮੈਂ ਕਿਹੜਾ ਸੁਣਨਾ? ਉਹਦਾ ਬੋਹਰ ਨਾ ਕਰਨਾ ਓਏ, ਬੋਹਰ ਨਾ ਕਰਨਾ ਓਏ, ਐਸੀ ਕਰਨੀ ਫਿਰ ਜੋ ਕਰੇ, ਬੋਹਰ ਨਾ ਕਰਨਾ ਓਏ, ਬੋਹਰ ਨਾ ਕਰਨਾ ਓਏ। ਨਹੀਂ ਪਰ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਸ ਫਿਰ ਮਿੰਟੀ।
ਵੈਰੀ ਗੁੱਡ ਪੁੱਤ, ਵੈਰੀ ਗੁੱਡ ਪੁੱਤ। ਉਹ ਦੇਖੋ, ਉਹ ਦੇਖੋ। ਹਾਂਜੀ ਹਾਂਜੀ ਦੱਸੋ।
ਬਸ
ਸੁਣਾ ਦੇ ਗਾਣਾ ਤੂੰ ਬਾਬਾ।
ਚੱਲ ਇੱਧਰ।
ਵਾਹਿਗੁਰੂ। ਇਹ ਹੈ ਜੀ ਆਪਣਾ ਫਰਜ਼ ਸੇਵਾ ਸੁਸਾਇਟੀ, ਰੱਬੀ ਰੂਹਾਂ ਦਾ ਘਰ ਜੀ। ਸੌ ਮੈਂਬਰ ਉਰੇ ਰਹਿ ਰਿਹਾ ਜੀ ਇਸ ਟਾਈਮ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜ਼ਿੰਦਗੀ ਦਾ ਆਨੰਦ ਮਾਣ ਰਿਹਾ ਜੀ ਆਪਣਾ। ਦੇਖੋ ਪ੍ਰਕਾਸ਼ ਮੋਣੀ ਹੁਣ ਕੱਪੜਿਆਂ ਦੀ ਸੇਵਾ ਕਰ ਰਹੇ ਨੇ ਜੀ।
ਚਲੋ ਹੁਣ ਮੈਂ ਮਿਲੂੰਗਾ ਜੀ।
ਮੈਂ ਆਪ ਜੀ ਨੂੰ ਆਜਾ ਗਗਨ, ਆਪਾਂ ਹਾਲ ਦਿਖਾ ਕੇ ਲੱਗੀ ਸੰਗਤ ਨੂੰ ਮਾੜਾ ਜਿਹਾ। ਆਜਾ, ਹਾਲ ਤਾਂ ਦਿਖਾ ਲਈਏ ਪੁੱਤ।
ਹੁਣ ਚੱਲ
ਆ ਜਾ ਆ ਜਾ ਮਿੱਠੇ। ਪ੍ਰਦੀਪ ਜੀ ਕਿਵੇਂ ਹੋ, ਕੀ ਕਰ ਰਹੇ ਤੇ ਸੇਵਾ ਅੰਦਰ?
ਹਾਂਜੀ, ਨਾ ਬਸ ਬੈਠੇ ਸੀ।
ਸੇਵਾ ਕਰ ਰਹੇ ਤੇ? ਅੱਛਾ ਅੱਛਾ ਅੱਛਾ। ਗਗਨ ਸੰਗਤ ਨੂੰ ਹਾਲ ਦਿਖਾ ਦੇ ਪੁੱਤ ਆਪਣਾ। ਚੱਲ ਬੇਟਾ ਬੋਲ ਕੇ ਦੱਸ ਕੌਣ ਕੌਣ ਕਿੱਥੇ ਕਿੱਥੇ ਪੈਂਦੇ ਹੁੰਦੇ ਨੇ।
ਇੱਥੇ ਬੰਦੇ ਨੇ ਸਾਰੇ, ਇੱਥੇ ਬੰਦੇ ਨੇ, ਇੱਥੇ ਇੱਥੇ ਬੰਦੇ ਨੇ ਸਾਰੇ ਬੰਦੇ, ਇੱਥੇ ਬੰਦੇ ਨੇ, ਇੱਥੇ ਬੰਦੇ ਬੰਦੇ ਨਾ ਪੈਣੇ।
ਕਿੱਥੇ? ਹਾਂਜੀ ਆ ਪਏ ਨੇ ਅੰਦਰ ਬੰਦੇ। ਅੱਛਾ ਠੀਕ ਆ, ਬਿਸਤਰੇ ਇੱਧਰ ਰੱਖ ਰੱਖੇ ਨੇ ਤੁਹਾਨੇ।
ਠੀਕ ਹੈ ਜੀ, ਫਿਰ ਮਿਲੂੰਗਾ।
ਇੱਥੇ ਦੱਸ ਕਿਹਦਾ ਕਿਹਦਾ ਮੰਜਾ ਯਾਦ ਆ ਤੈਨੂੰ?
ਇਹ ਤੇ ਮੇਰਾ ਮੰਜਾ, ਉਹ ਮੈਂ ਉੱਥੇ ਰਸਨਤੀ ਬਣਾ ਨਾ, ਉਹ ਮੇਰਾ ਮੰਜਾ।
ਤੇਰਾ ਮੰਜਾ, ਤੂੰ ਕਿੱਥੇ ਪੈਣਾ ਹੁੰਦਾ?
ਹਾਂ, ਉਹ ਮੇਰਾ ਮੰਜਾ ਜਿੱਥੇ ਕਰੋੜੀ ਪਈ ਆ।
ਅੱਛਾ ਜਿੱਥੇ ਉਹ ਬੈਠਾ।
ਠੀਕ ਹੈ ਜੀ।
ਠੀਕ ਸੋਨੀ ਹੋਇਆ ਤੈਨੂੰ ਗਗਨ, ਤੈਨੂੰ ਕੋਈ ਤੰਗ ਤਾਂ ਨਹੀਂ ਕਰਦਾ ਕੋਈ?
ਨਹੀਂ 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 ਨਹੀਂ, ਕੋਈ ਨਹੀਂ ਕਰਦਾ।
ਹੈਂ? ਤੂੰ ਫਿਰ ਸੋਨੀ ਨੂੰ ਕਾਹਤੋਂ ਤੰਗ ਕਰਦਾ ਤੀ ਅੱਜ?
ਉਹ ਨਹੀਂ ਕਰਦਾ, ਹੁਣ ਭੁੱਲ ਜਾਓ।
ਤੈਂ ਕਿਉਂ ਕੀਤਾ ਸੋਨੀ ਨੂੰ ਤੰਗ?
ਚੱਲ ਹੁਣ ਰਹਿਣ ਦੋ, ਚੱਲੀਏ।
ਉਹਨੇ ਪਾਣੀ ਤਾਂ ਡੋਲਿਆ ਵੀ ਨਹੀਂ ਹੈਗਾ। ਤੂੰ ਪਤਾ ਦੇਖ ਪੁੱਤ, ਮੈਂ ਨਾ ਅੰਦਰ ਕੁਟੀਆ 'ਚ ਬੈਠਾ ਸੀ ਹਨਾ, ਜਦ ਤੂੰ ਇੰਨੀ ਉੱਚੀ ਉੱਚੀ ਬੋਲ ਰਿਹਾ ਸੀਗਾ, ਮਾਂ ਪਤਾ ਨਹੀਂ ਗਗਨ ਕਿਹਦੇ ਨਾਲ ਲੜ ਪਿਆ।
ਚਲੋ ਹੁਣ ਚੱਲੀਏ ਥੱਲੇ, ਚਲੋ।
ਨਹੀਂ ਫਿਰ ਐਦਾਂ ਕਾਹਤੋਂ ਕੀਤਾ ਤੈਨੇ?
ਨਹੀਂ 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 ਨਹੀਂ।
ਕਿਉਂ ਕੀਤਾ ਪੁੱਤ, ਦੱਸ ਮੈਨੂੰ।
ਉਹ ਮੈਂ ਕਿਹਾ ਨਹੀਂ ਕਰਦਾ ਹੁਣ, ਗਲਤੀ ਹੋ ਗਈ, ਹੁਣ ਆਜੋ ਚੱਲੀਏ ਥੱਲੇ।
ਹਰ ਰੋਜ਼ ਹਰ ਰੋਜ਼ ਹਰ ਰੋਜ਼ ਇਹੀ ਕੰਮ।
ਆਜੋ ਹੁਣ ਚੱਲੀਏ, ਹੁਣ ਨਹੀਂ ਕਰਦਾ।
ਸੰਗਤ ਜੀ ਇੰਨਾ ਗੁੱਸਾ ਕਰਦਾ ਨਾ ਜੀ ਇਹ, ਹੱਦ ਤੋਂ ਵੱਧ ਝਿੜਕ ਦਿੰਦਾ, ਕਦੇ ਵਾਹਿਗੁਰੂ ਨੂੰ, ਕਦੇ ਕਿਹਨੂੰ, ਕਦੇ ਕਿਹਨੂੰ, ਬਸ ਖਿਝਿਆ ਫਿਰੀ ਜਾਂਦਾ। ਹੁਣੇ ਹੱਸ ਰਿਹਾ ਤੁਹਾਡੇ ਸਾਹਮਣੇ ਜੀ ਇਹ। ਇਹ ਮਤਲਬ ਉਹਦਾ ਕਹਿਣਾ, ਬੁੜੀਆਂ ਦਾ ਕਹਿਣਾ, ਮਤਲਬ ਗੁੱਸਾ ਬਹੁਤ ਆ, ਤਾਂ ਹੀ ਸਰੀਰ ਨਹੀਂ ਇਹਦਾ ਵੱਧ ਰਿਹਾ। ਦੇਖੋ ਜਮੀ ਪਤਲੀਆਂ ਪਤਲੀਆਂ ਹੱਡੀਆਂ ਜੀ, ਪਰ ਇਹ ਪਿਆਰੀ ਰੂਹ ਆ ਸਾਡੀ, ਪਿਆਰੀ।
ਚਲੋ ਚਲੋ ਚਲੋ, ਥੱਲੇ ਜਾਣਾ।
ਕਿੱਥੇ ਚਲੋ? ਨਾ ਥੱਲੇ ਨਹੀਂ ਜਾਣਾ ਹੈਗਾ,
ਨਾ ਮੈਂ ਚਲੋ ਹੁਣ ਚੱਲੀਏ ਥੱਲੇ।
ਨਹੀਂ ਨਹੀਂ ਜਾਣਾ ਥੱਲੇ।
ਨਹੀਂ,
ਆ ਉਰੇ ਤੇ ਸੇਵਾ ਤਾਂ ਕਰੀ ਨੇ, ਦੇਖ ਲੈ ਸਾਰਾ ਬਸ ਜ਼ਰੂਰੀ ਆ ਨਾ ਸਾਫ ਸਫਾਈ ਹੈ।
ਚਲੋ ਆਜੋ ਚੱਲੀਏ ਥੱਲੇ, ਗਰਮ ਹੋ ਬੰਦਾ।
ਚੰਗਾ ਚੱਲ ਫਿਰ, ਚੱਲ ਚੰਗਾ ਚੱਲ, ਚੱਲ ਫਿਰ ਚੰਗਾ ਚੱਲ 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 ਚੱਲ।
ਚਲੋ ਚਲੋ ਆਜੋ, ਆਜੋ ਤੁਸੀਂ ਵੀ ਆਜੋ।
ਉਰੇ ਤਾਂ ਆ ਗਗਨ, ਉਰੇ ਆ।
ਉਹ ਸੋਫੀ ਦੀ ਫੋਟੋ ਖਿੱਚ ਲਓ ਪਹਿਲਾਂ, ਸੋਫੀ ਦੀ, ਸੋਫੀ ਦੀ, ਸੋਫੀ ਦੀ।
ਹੈਂ? ਕਿਹਦੀ ਕਿਹਦੀ? ਸੋਫੀ ਦੀ। ਹਾਂ ਖਿੱਚਾਂਗੇ, ਸੋਫੀ ਦੇ ਕੱਪੜੇ ਨਹੀਂ ਪੁੱਤ ਪਾਏ ਵੇ, ਸੋਫੀ ਦੀ ਫੇਰ ਖਿੱਚ ਲਾਂਗੇ ਫੋਟੋ। ਔਰ ਸੰਗਤ ਜੀ ਇਹ ਇੱਧਰ ਆਇਓ ਪ੍ਰਦੀਪ ਆਪਣਾ, ਉਰੇ ਆਇਓ। ਔਰ ਇਹ ਵੀਰ ਨਾ ਜੀ ਕਪੂਰਥਲੇ ਦੇ ਨਾਲ ਪਿੰਡ ਸੀਗਾ ਜੀ, ਉੱਥੋਂ ਲੈ ਕੇ ਆਉਂਦੇ ਸੀਗੇ। ਇਸ ਵੀਰ ਦੇ ਵੀ ਹਾਲਾਤ ਬਹੁਤ ਦਰਦਨਾਕ ਸੀਗੇ ਜੀ। ਇਹ ਵੀ ਨਾ ਜੀ ਮਤਲਬ ਇੱਕ ਬਾੜੇ ਦੇ ਵਿੱਚ ਜਿਹੜਾ ਇਹਨਾਂ ਨੂੰ ਕੈਦ ਕੀਤਾ ਗਿਆ ਸੀ, ਕਈ ਸਾਲ ਇਹਨਾਂ ਤੋਂ ਗੋਹਾ ਕੂੜਾ ਚੁਕਾਈ ਗਏ ਉਹ, ਕਈ ਸਾਲ, ਮਤਲਬ ਜਦੋਂ ਦਾ ਫੜਿਆ ਉਦੋਂ ਦਾ ਗੋਹਾ ਕੂੜਾ ਹੀ ਚੱਕ ਰਿਹਾ ਸੀ ਵੀਰ। ਨਾ ਘਰ ਦਾ ਪਤਾ, ਨਾ ਕਿਸੇ ਫੈਮਿਲੀ ਦਾ, ਕੁਝ ਨਹੀਂ ਪਤਾ ਸੀਗਾ ਜੀ। ਔਰ ਇੰਨਾ ਸਰੀਰ ਕਮਜ਼ੋਰ ਸੀਗਾ। ਸੰਗਤ ਜੀ ਅਸੀਂ ਆਪ ਜੀ ਨੂੰ ਕੋਸ਼ਿਸ਼ ਕਰਾਂਗੇ ਵੀ ਜੇਕਰ ਉਦੋਂ ਦੀ ਫੋਟੋ ਸਾਨੂੰ ਮਿਲ ਗਈ ਪੁਰਾਣੀ ਤਾਂ ਨਾਲ ਲਾਵਾਂਗੇ ਜੀ। ਔਰ ਇਹ ਦੇਖੋ ਹੁਣ ਇਹਦੀ ਕੱਪੜਿਆਂ ਤੇ ਡਿਊਟੀ ਆ ਜੀ। ਇਹ ਕੱਪੜੇ ਹੁਣ ਜਿਹੜਾ ਆਪਣਾ ਸੇਵਾਦਾਰ ਕੱਪੜੇ ਧੋਂਦਾ ਉਹ ਗਿਆ ਵਾ ਛੁੱਟੀ ਤੇ, ਇਸ ਕਰਕੇ ਹੁਣ ਇਹਨੇ ਇਕੱਲੇ ਨੇ ਡਿਊਟੀ ਸਾਂਭੀ ਵੀ ਆ, ਨਾਲ ਦੋ ਜਾਣੇ। ਇੰਨੀ ਸੇਵਾ ਕਰਦਾ ਇਹਨਾਂ ਰੱਬੀ ਰੂਹਾਂ ਦੀ ਜੀ, ਮੈਂ ਕਹਿੰਦਾ ਜੀ ਅੰਤੇ ਕੋਈ ਨਹੀਂ ਜੀ, ਅੰਤੇ ਕੋਈ ਨਹੀਂ ਜੀ। ਆ, ਤੁਹਾਡਾ ਘਰ ਕਿੱਥੇ ਜੀ ਘਰ?
ਮੇਰਾ ਕਸ ਸਾਲਾ ਕਸ ਸਾਲਾ ਬੰਗਾਲ ਮੈਂ।
ਹੂੰ ਹੈ ਇਹ ਕਹਾਂ ਪੜਤਾ ਹੈ? ਬੰਗਾਲ ਆ, ਠੀਕ ਹੈ। ਸੰਗਤ ਜੀ ਜੇਕਰ ਬੰਗਾਲ ਤੱਕ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ ਪਲੀਜ਼ ਜ਼ਰੂਰ ਸ਼ੇਅਰ ਕਰਿਓ। ਪਹਿਲਾਂ ਵੀ ਆਪਾਂ ਲੱਭਣ ਦੀ ਕੋਸ਼ਿਸ਼ ਕਰੀ ਸੀ ਘਰ, ਪਰ ਨਹੀਂ ਘਰ ਮਿਲਿਆ ਇਹਨਾਂ ਦਾ। ਹਾਂਜੀ
ਹੁਣ ਚੱਲੀਏ ਥੱਲੇ, ਆਜੋ, ਉੱਪਰ ਗਰਮੀ ਹੈ, ਥੱਲੇ ਬਚ ਨਹੀਂ ਆਉਣਾ ਬਚ।
ਅੱਛਾ ਅੱਛਾ,
ਚਲੋ ਫਿਰ ਸ਼ਾਮ ਨੂੰ ਆਵਾਂਗੇ ਠੰਡੇ ਵੇਲੇ, ਠੰਡਾ ਹੋਏਗਾ। ਚਲੋ।
ਐਡਾ ਹੁਣ ਕਿਹੜਾ ਆਪਾਂ ਪਹਾੜੀ ਚੜੇ ਵੇ ਆ?
ਨਹੀਂ ਜੀ ਨਹੀਂ, ਫਿਰ ਧੁੱਪ ਚ ਨਹੀਂ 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 ਦੇਣਾ, ਫਿਰ ਗਰਮੀ ਹੈ।
ਹੈਂ ਹੈਂ ਐਡਾ ਕਿਤੇ ਪਹਾੜੀ ਚੜੇ ਵੇ ਆਪਾਂ? ਹੈਂ ਪ੍ਰਦੀਪ ਕਹਿੰਦਾ ਥੱਲੇ ਚੱਲਦੇ ਆ, ਗਰਮੇ ਕੀ ਕਹਿੰਦੀ ਠੰਡੇ ਵੇਲੇ ਆਵਾਂ ਕਹਿੰਦਾ।
ਆਜੋ ਹੁਣ ਚੱਲੀਏ, ਹੁਣ ਆਇਓ।
ਆਹ ਦੇਖ ਲਓ ਸੰਗਤ ਜੀ, ਆਹ ਦਸ ਕੁ ਫੁੱਟ ਅਸੀਂ ਉੱਚੇ ਖੜੇ ਆ ਜੀ, ਇਹਨੂੰ ਪਹਾੜ ਕਹੀ ਜਾਂਦਾ ਮੈਨੂੰ ਲੱਗਦਾ। ਇਹ ਪਹਾੜੀ ਹੈ ਇਹ ਪੁੱਤ? ਹੈਂ ਗਗਨ?
ਹਾਂਜੀ ਹਾਂਜੀ ਹਾਂਜੀ,
ਹੈਂ ਪ੍ਰਦੀਪ ਖੜਾ ਹੱਸ ਰਿਹਾ ਜੀ, ਪ੍ਰਦੀਪ ਲੁਧਿਆਣਾ ਜੀ ਹੱਸ ਰਹੇ ਨੇ।
ਅਸੀਂ ਜਾਂਦੇ ਜੀ।
ਤੁਹਾਨੂੰ ਸੰਗਤ ਦੇਖਣਾ ਚਾਹੁੰਦੀ ਆ ਵੀ ਇਹ ਕਿੱਦਾਂ ਤੁਸੀਂ ਬੈਠਦੇ ਹੋ, ਉੱਠਦੇ ਹੋ, ਕਿਵੇਂ ਗੱਲਾਂ ਕਰਦੇ ਹੋ, ਇਸ ਕਰਕੇ ਤੁਹਾਡੀ ਵੀਡੀਓ ਬਣਾਈ ਜਾ ਰਹੀ ਹੈ ਪ੍ਰਦੀਪ ਵੀਰੇ।
ਔਰ ਇਦਾਂ ਹੀ ਸੰਗਤ ਜੀ, ਉਧਰ ਵੀ ਆਪ ਜੀ ਨੂੰ ਅਸੀਂ ਘਰ ਦਿਖਾਉਂਦੇ ਆ ਜੀ, ਬਾਹਰੋਂ ਹੀ ਦਿਖਾ ਦਿੰਦੇ ਆ ਜੀ। ਆਜੋ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਔਰ ਆਪ ਜੀ ਆਉਂਦੇ ਜਾਂਦੇ ਇੱਥੇ ਚੀਜ਼ਾਂ ਦੀ ਬਹੁਤ ਲੋੜ ਆ ਸੰਗਤ ਜੀ, ਦਵਾਈਆਂ ਦੇ ਬਹੁਤ ਵੱਡੇ ਪੱਧਰ ਤੇ ਬਿੱਲ ਖੜੇ ਨੇ ਜੀ। ਔਰ ਪ੍ਰਕਾਸ਼ਮ, ਕੀ ਹਾਲ ਨੇ? ਠੀਕ ਹੋ? ਔਰ ਜਿਹੜਾ ਭੱਠੇ ਦੇ ਬਹੁਤ ਵੱਡੇ ਪੱਧਰ ਤੇ ਬਿੱਲ ਨੇ ਸੰਗਤ ਜੀ, ਔਰ ਬਿਜਲੀ ਦਾ ਬਿੱਲ ਜਿਹੜਾ ਆਇਆ ਵਾ ਜੀ, ਹੋਰ ਬਹੁਤ ਐਸੀਆਂ ਚੀਜ਼ਾਂ ਨੇ ਜੀ ਜਿਹੜੀਆਂ ਸੰਗਤ ਜਿਹੜੀ ਜ਼ਰੂਰ ਸੇਵਾ ਲਈ ਅੱਗੇ ਆਉਣ ਸਾਰੇ ਭੈਣ ਭਰਾ ਆਪਣੇ ਆਪਣੇ ਭੈਣ ਭਰਾਵਾਂ ਨੂੰ ਭੇਜ ਕੇ, ਔਰ ਜਾਂ ਆਪ ਜੀ ਸੰਸਥਾ ਦੇ ਪੱਕੇ ਮੈਂਬਰ ਬਣ ਕੇ ਵੀ ਇਸ ਸੇਵਾ 'ਚ ਯੋਗਦਾਨ ਸਿੱਧਾ ਸੰਸਥਾ ਨੂੰ ਪਾ ਸਕਦੇ ਹੋ ਜੀ। ਔਰ ਜਿਹੜੇ ਭੈਣ ਭਰਾ ਇੱਥੇ ਪਹੁੰਚ ਸਕਦੇ ਨੇ ਉਹ ਸਾਨੂੰ ਚੀਜ਼ਾਂ ਦੇ ਰੂਪ ਦੇ ਵਿੱਚ ਜ਼ਰੂਰ ਮਦਦ ਕਰੋ ਸੰਗਤ ਜੀ। ਮੈਡੀਕਲ ਸਟੋਰ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਬਿੱਲ ਖੜਾ, ਕਿਉਂਕਿ ਕਈ ਸੌ ਬੰਦਾ ਉਰੋਂ ਮੈਡੀਸਨ ਲੈ ਰਿਹਾ, ਅੱਠ ਸੌ ਬੰਦੇ ਦੀ ਦਵਾਈ ਸੰਗਤ ਜੀ ਚੱਲ ਰਹੀ ਹੈ ਜੀ। ਆਪ ਜੀ ਸਾਰੇ ਭੈਣ ਭਰਾ, ਔਰ ਅੱਗੇ ਹੁਣ ਵਿਹੜੇ ਦੇ ਵਿੱਚ ਇੱਟ ਵਿਛਾਈ ਜਾ ਰਹੀ ਹੈ ਤਾਂ ਜੋ ਜਿਹੜੀ ਗਰਦ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ, ਇਹ ਇੱਟਾਂ ਫਿਰ ਆਪਾਂ ਜਦੋਂ ਪੱਕਾ ਫਰਸ਼ ਲਾਵਾਂਗੇ ਫਿਰ ਇਹਨਾਂ ਨੂੰ ਚੱਕ ਲਾਂਗੇ ਜੀ। ਗੇਟ ਲੱਗ ਜਾਣੇ ਨੇ ਆਪਣੇ ਜੀ ਹੁਣ। ਤੇ ਅੱਜ ਇਹ ਫਲੈਕਸਾਂ ਲੱਗੀਆਂ ਨੇ ਔਰ ਇਸ ਰੱਬ ਰੂਪੀ ਰੂਹ ਕੁਲਦੀਪ ਸਿੰਘ ਸੋਨੀ ਦੀ ਫੋਟੋ ਲਾਈ ਗਈ ਹੈ ਜੀ। ਨੀਚੇ ਲਿਖਿਆ ਗਿਆ ਰੱਬ ਰੂਪੀ ਭਗਤ ਬੰਦਾ ਸਰਦਾਰ ਕੁਲਦੀਪ ਸਿੰਘ ਸੋਨੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਔਰ ਗੁਰੂ ਸਾਹਿਬ ਦੀ ਬੜੀ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਅਸੀਂ ਸਾਨੂੰ ਇੱਧਰ ਦਸ ਕਮਰੇ ਨੇ ਜੀ। ਔਰ ਇੱਥੇ ਪ੍ਰਸ਼ਾਦੇ ਦਾ ਪ੍ਰਬੰਧ, ਪਹਿਲਾਂ ਜਿਵੇਂ ਸੰਗਤ ਨੂੰ ਪਤਾ ਵੀ ਆਪਣਾ ਪ੍ਰਸ਼ਾਦਾ ਪਿਛਲੇ ਚਾਰ ਸਾਲ ਤੋਂ ਘਰ ਤੋਂ ਬਣ ਕੇ ਆਉਂਦਾ ਸੀ ਸੰਗਤ ਜੀ, ਤਾਂ ਹੁਣ ਜਿਹੜਾ ਪ੍ਰਸ਼ਾਦਾ ਉਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੇ ਹੀ ਬਣਦਾ ਲਚਕਾਣੀ ਪਿੰਡ ਦੇ ਵਿੱਚ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਇੱਥੇ ਆਪਾਂ ਨੇ ਜਿਹੜੀਆਂ ਇਹ ਚੁਰਾਂ ਪੱਟੀਆਂ ਗਈਆਂ ਨੇ ਜੀ, ਔਰ ਇਹਨਾਂ ਦੇ ਵਿੱਚ ਬਣਦਾ ਧੂਏ ਲਈ ਫਿਰ ਇਹ ਲਾ ਲਿਆ ਉੱਪਰ ਜੀ, ਕੀ ਹੁੰਦੀ ਹੈ ਚਿਮਨੀ, ਔਰ ਇੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਜੀ। ਪਹਿਲਾਂ ਜਿਹੜੀ ਪ੍ਰੋਬਲਮ ਸੀ ਉਹ ਦੂਰ ਹੋ ਗਈ, ਪਰ ਜਿਹੜੀ ਕਿਉਂਕਿ ਇੰਨੀ ਦੂਰੋਂ ਪ੍ਰਸ਼ਾਦਾ ਲਿਆਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ ਜੀ। ਇੱਧਰ ਜਿਹੜੀ ਸੰਗਤ ਆਉਂਦੀ ਆ ਉਹ ਬੈਠਦੀ ਆ ਜੀ। ਔਰ ਪਹਿਲਾਂ ਤਾਂ ਜੀ ਫਿਰ ਸੌ, ਸਵਾ ਸੌ, ਡੇਢ ਸੌ ਬੰਦੇ ਦਾ ਪ੍ਰਸ਼ਾਦਾ ਇੱਕ ਟਾਈਮ ਬਣਨਾ, ਫਿਰ ਘਰੋਂ ਲਿਆਉਣਾ ਬੜਾ ਮੁਸ਼ਕਲ ਸੀਗਾ ਜੀ। ਪਿਛਲੇ ਚਾਰ ਸਾਲ ਤੋਂ ਘਰ ਤੋਂ ਹੀ ਪ੍ਰਸ਼ਾਦਾ ਆਉਂਦਾ ਸੀ। ਔਰ ਅਸੀਂ ਸੰਗਤ ਅੱਗੇ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਸੰਗਤ ਜੀ, ਸੰਸਥਾ ਦੇ ਬਹੁਤ ਵੱਡੇ ਪੱਧਰ ਤੇ ਬਿੱਲ ਖੜੇ ਨੇ ਦਵਾਈਆਂ ਦੇ, ਮਟੀਰੀਅਲ ਦੇ ਔਰ ਬਿਜਲੀ ਦੇ ਸਮਾਨ ਦੇ, ਲੋਹੇ ਦੇ ਸ਼ੈੱਡ ਦੇ। ਆਪ ਜੀ ਸਾਰੇ ਭੈਣ ਭਰਾ ਜ਼ਰੂਰ ਮਦਦ ਕਰਨ ਲਈ ਅੱਗੇ ਆਓ ਜੀ, ਤਾਂ ਜੋ ਇਸ ਘਰ ਨੂੰ ਆਪਾਂ ਹੋਰ ਵੱਡੇ ਪੱਧਰ ਤੇ ਬਣਾ ਕੇ ਜਿਹੜਾ ਹੋਰ ਇਹਨਾਂ ਲੋੜਵੰਦ ਬੇਆਸਰਿਆਂ ਲਈ ਘਰ ਜਿਹੜਾ ਵੱਡਾ ਬਣਾ ਕੇ ਉਹਦੇ ਵਿੱਚ ਹੋਰ ਸੇਵਾ ਕਰ ਸਕੀਏ ਜੀ। ਦੇਖੋ ਗਗਨ ਫੇਰ ਕੋਈ ਨਾ ਕੋਈ ਪੰਗੇ ਲੈ ਰਿਹਾ, ਦੇਖੋ ਖੜਾ ਜੀ ਖੂੰਜੇ ਦੇ ਵਿੱਚ, ਦੇਖੋ ਕੁਛ ਕਰ ਰਿਹਾ ਜੀ। ਹਾਂਜੀ, ਹੁਣ ਕੀ ਪੰਗੇ ਲੈ ਰਹੇ ਤੇ?
ਉਹ ਦਿੱਤੀ ਹੈ ਬੱਟੀ, ਦਿੱਤੀ ਹੈ ਬਾਪੂ ਨੇ ਮੰਗੀ ਹੈ।
ਕੀ ਕਰਨੀ ਹੈ ਬੱਟੀ?
ਲੋੜ ਪੈਂਦੀ ਇਹਨਾਂ ਨੂੰ।
ਬੱਟੀ ਡਲੀ ਹੈ।
ਹਾਂ ਹਾਂ
ਆ ਜਾ ਗਗਨ, ਬੈਠੀ ਆ ਜਾ।
ਮੈਂ ਮੈਚ ਦਾ ਬਣਾਉਣਾ।
ਹੈਂ?
ਹਾਂ, ਲੈ ਚਲਿਆ ਕਰੋ ਨਾਲ।
ਕਿੱਥੇ ਜਾਣਾ ਤੈਨੇ?
ਨਾਲ ਮੈਂ ਗੱਡੀ ਤੇ ਚੱਲ ਪਿਆ ਕਰਾਂਗਾ ਤੁਹਾਡੇ।
ਗੱਡੀ 'ਚ?
ਹਾਂ, ਹੋਰ ਕੀ ਬਾਤ, ਮੈਂ ਰਹੀ ਚੱਲਿਆ ਕਰਾਂਗਾ, ਨਾਲੇ ਮੈਂ ਤਿਆਰ ਤਿਉਰ ਹੋ ਜਾਵਾਂਗਾ, ਮੈਂ ਚੱਲ ਪਾਂਗਾ।
ਹੈਂ? ਨਹੀਂ, ਤੂੰ ਗੱਡੀ ਚਲਾ ਲੈਣਾ?
ਨਹੀਂ, ਨਾਲ ਚੱਲਿਆ ਕਰਾਂਗਾ ਬਸ।
ਨਾਲ ਚੱਲੇਗਾ? ਹੈਂ, ਠੀਕ ਆ। ਇਹ ਵੀ ਤੇਰੀ ਰੀਝ ਪੂਰੀ ਕਰ ਦੇਣੀ ਆ ਪੁੱਤ, ਲੈ ਕੇ ਚੱਲਾਂਗੇ ਤੈਨੂੰ ਨਾਲ, ਠੀਕ ਆ?
ਠੀਕ ਹੈ।
ਇੱਕ ਆ ਬਾਪੂ ਖੜਾ ਪਟਿਆਲੇ ਵਾਲਾ।
ਮੈਂ ਚਲਾ ਲੈਂਦਾ ਜੀ ਗੱਡੀ, ਮੈਨੂੰ ਲੈ ਲੈ ਦੋ, ਲੈ ਦੋ ਜੀ।
ਚਲਾ ਚਲਾ ਲੈਂਦੇ ਹੋ? ਆਹੋ, ਲੈ ਲਿਓ, ਤੁਸੀਂ ਚਲਾ ਲਿਓ ਗੱਡੀ।
ਮੈਂ ਚਲਾ ਲੈਂਦਾ।
ਬਾਪੂ ਦਾ ਬਾਪੂ ਤੁਸੀਂ ਵੀ ਚਲਾ ਲੈਂਦੇ ਹੋ ਗੱਡੀ?
ਹਾਂ ਜੀ, ਮੈਂ ਵੀ ਚਲਾ ਹਾਂ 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 ਟਰੱਕ ਚਲਾਇਆ ਜੀ।
ਅੱਛਾ, ਚਲਾਈ ਹੈ ਜਵਾਨੀ ਪਹਿਰੇ? ਅੱਛਾ ਅੱਛਾ ਅੱਛਾ, ਟਰੱਕ ਚਲਾਇਆ ਹੈ ਜੀ।
ਹਾਂ ਜੀ, ਟਰੱਕ ਚਲਾਇਆ ਮੈਂ। ਕੇਰਲਾ ਨੂੰ ਜਾਂਦਾ ਰਿਹਾ ਟਰੱਕ ਲੈ ਕੇ, ਕੇਰਲਾ ਨੂੰ ਜਾਂਦਾ ਰਿਹਾ ਟਰੱਕ ਲੈ ਕੇ।
ਠੀਕ ਹੈ, ਠੀਕ ਹੈ। ਹੈ ਜੀ?
ਹਾਂ ਜੀ।
ਕੇਰਲਾ ਨੂੰ, ਠੀਕ ਹੈ, ਠੀਕ ਹੈ, ਠੀਕ ਹੈ।
ਕੋਇੰਬਟੂਰ, ਕੇਰਲਾ, ਬੰਗਲੌਰ।
ਅੱਛਾ ਜੀ।
ਹਾਂ ਜੀ।
ਓਕੇ, ਚਲੋ ਬਹੁਤ ਵਧੀਆ ਜੀ। ਗਗਨ, ਤੈਨੂੰ ਸਕੂਟਰੀ ਆਉਂਦੀ ਹੈ ਪੁੱਤ?
ਨਹੀਂ ਨਹੀਂ, ਮੈਂ ਕੁਛ ਨਹੀਂ ਬਾਈ, ਮੈਂ ਨਹੀਂ ਕਰ ਸਕਦਾ, ਮੈਂ ਲੱਗਾ ਹੀ ਹੋਇਆ, ਮੈਂ ਕੰਮ ਨਹੀਂ ਕਰ ਸਕਦਾ, ਮੈਂ ਕੰਮ ਨਹੀਂ ਕਰ ਸਕਦਾ।
ਹਾਂ, ਇਹ ਕੰਮ ਨਹੀਂ ਕਰ ਸਕਦਾ?
ਨਾ ਜੀ ਨਾ, ਨਹੀਂ ਨਹੀਂ, ਮੇਰਾ ਐਕਸੀਡੈਂਟ ਹੋਇਆ ਬਈ, ਮੈਂ ਕਿਵੇਂ ਚਲਾਵਾਂਗਾ?
ਸਕੂਟਰੀ ਨਹੀਂ ਚਲਾ ਸਕਦਾ? ਸਾਈਕਲ ਚਲਾ ਲੈਣਾ ਸਾਈਕਲ?
ਨਾ ਹੁਣ ਨਾ ਇਹ ਕੰਮ ਕਰਨਾ, ਅੱਗੇ ਠੀਕ ਹੋਇਆ ਵਾਂ।
ਮਸ਼ੀਨ ਚਲਾ ਲੈਂਦਾ ਮਸ਼ੀਨ।
ਨਾਲ ਲੈ ਚੱਲਿਆ ਕਰੋ, ਉੱਥੇ ਰਹਿ ਜਾ ਕਰਾਂਗਾ, ਨਾਲ ਤੁਹਾਡੇ ਚੱਲ ਪਿਆ ਕਰਾਂਗਾ ਬਸ।
ਨਹੀਂ, ਸਾਈਕਲ ਵੀ ਨਹੀਂ ਚਲਾਉਣਾ ਆਉਂਦਾ?
ਨਹੀਂ ਨਹੀਂ, ਨਾਲ ਰੱਖ ਲਿਆ ਕਰੋ, ਮੈਂ ਬੰਦਾ ਠੀਕ ਆ, ਨਾਲ ਚੱਲ ਪਿਆ ਬਸ, ਨਾਲ ਚੱਲ
ਬੰਦਾ ਠੀਕ ਆ ਹੈ ਤੂੰ? ਕਹਿੰਦਾ ਮੈਂ ਬੰਦਾ ਠੀਕ ਆ, ਮੈਨੂੰ ਨਾਲ ਲੈ ਚੱਲਿਆ ਕਰੋ।
ਬਸ, ਮੈਂ ਨਾਲ ਚੱਲ ਨਾਲ ਚੱਲ
ਹੈਂ? ਆ ਗਿਆ, ਆ ਗਿਆ ਸੋਨੀ ਵੀ ਆ ਗਿਆ। ਸੋਨੀ ਸੁਣਾਊਗਾ ਕੋਈ ਗੱਲ।
ਕੱਪੜੇ ਧੋਣ ਵਾਲੀ ਮਸ਼ੀਨ ਚਲਾ ਲਾਂਗੇ।
ਚੱਲ ਪਾਂਗਾ ਜੀ ਨਾਲ।
ਆ ਜਾ ਸੋਨੀ। ਸੋਨੀ ਵੀਰੇ, ਤੈਨੂੰ ਗੱਡੀ ਆਉਂਦੀ ਆ?
ਚੌਥੇ ਗੇਅਰ ਸਾਈਕਲ ਚਲਾਉਂਦਾ, ਚੌਥੇ ਗੇਅਰ।
ਉਰੇ ਆ। ਹੈਂ? ਚੌਥੇ ਗੇਅਰ 'ਚ ਸਾਈਕਲ ਕੌਣ ਚਲਾਉਂਦਾ?
ਆਹੋ, ਮੈਂ ਪਹਿਲੋਂ ਐਮ ਘੁਮਾ ਕੇ ਫੇਰ ਐਵੇਂ ਫਿਰ ਘੁਮਾ ਕੇ ਗਰਾਰੀਆਂ ਸਨ ਸਾਈਕਲ ਦੀਆਂ।
ਅੱਛਾ ਅੱਛਾ, ਆ ਜਾ, ਆਪਾਂ ਚਲਾ ਕੇ ਦੇਖੀਏ ਮੋਟਰਸਾਈਕਲ ਫਿਰ।
ਆਹੋ, ਪਾਕਿਸਤਾਨ ਚ।
ਆ ਜਾ, ਆ ਜਾ।
ਚਲੋ ਆਜੋ।
ਚਲਾਉਣਾ? ਚੱਲ ਚੱਲੀਏ, ਚੱਲ ਚੱਲੀਏ।
ਹਾਂ, ਆਜੋ। ਇਹਨਾਂ ਦੀ ਮੂਵੀ ਬਣਾ ਲਓ।
ਮੂਵੀ ਬਣਾਤੀ। ਲੈ ਤੂੰ ਮੇਰੀ ਮੂਵੀ ਬਣਾ ਕੇ ਇੱਕ ਫੜ ਕੇ ਰੱਖ ਫੋਨ। ਆ ਆ ਉਂਗਲੀ ਨਾ ਆਉਣ ਦੇਈ ਮੂਹਰੇ, ਲੈ ਫੜ ਕੇ ਰੱਖੀ, ਮੈਂ ਹੁਣ ਬੋਲੂੰਗਾ। ਚੰਗਾ ਸੋਨੀ। ਹਾਂਜੀ ਸੰਗਤ ਜੀ, ਇਸ ਟਾਈਮ ਕੁਲਦੀਪ ਸਿੰਘ ਸੋਨੀ ਵੀਡੀਓ ਬਣਾ ਰਿਹਾ ਜੀ ਤੇ ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਬੋਲ ਰਹੇ ਹਾਂ ਜੀ ਇਸ ਟਾਈਮ।
ਜ਼ਿਲ੍ਹਾ ਪਟਿਆਲਾ।
ਆਪ ਜੀ ਆਉਂਦੇ ਜਾਂਦੇ ਨਾ ਰੂਹਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ ਔਰ ਇੱਥੇ ਬਹੁਤ ਤੁਹਾਡੇ ਸਾਥ ਦੀ ਲੋੜ ਆ ਜੀ। ਵੱਡੀਆਂ ਬਿਲਡਿੰਗਾਂ ਬਣਨੀਆਂ ਨੇ, ਜ਼ਰੂਰ ਸੰਗਤ ਆਇਆ ਕਰੋ। ਧੰਨਵਾਦ, ਸਾਨੂੰ ਪਿਆਰ ਦੀ ਬਹੁਤ ਲੋੜ ਆ। ਸੋਨੀ, ਸਕਰੀਨ ਤੇ ਉਂਗਲੀਆਂ ਨਾ ਲਾ ਵੀਰੇ, ਖੜ ਜੂਗੀ ਵੀਡੀਓ, ਤੁਸੀਂ ਮੋਬਾਈਲ ਫੜ ਕੇ ਰੱਖੋ। ਔਰ ਸੰਗਤ ਜੀ, ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ।
ਹੈਲੋ,
ਨਾ ਸਿੱਧਾ ਰੱਖ ਸੋਨੀ ਵੀਰੇ। ਔਰ ਅੱਜ ਕੁਲਦੀਪ ਸਿੰਘ ਸੋਨੀ ਜਿਹੜਾ ਵੀਡੀਓ ਸਾਡੀ ਬਣਾ ਰਿਹਾ ਜੀ, ਬਹੁਤ ਧੰਨਵਾਦ। ਹੱਸਦੇ ਵੱਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਿਆ ਸੋਨੀ ਵੀਰੇ ਮੈਨੂੰ।
ਆਪਾਂ ਮੋਟਰਸਾਈਕਲ ਚਲਾਉਣੇ ਜੀ, ਮੋਟਰਸਾਈਕਲ।
ਹੈਂ? ਮੋਟਰਸਾਈਕਲ ਚਲਾਉਣਾ?
ਹਾਂ ਜੀ,
ਠੀਕ ਹੈ, ਚਲਾ ਲੈਣੇ ਵੀਰੇ, ਚਲਾ ਲੈਣੇ ਵੀਰੇ, ਚੱਲ ਚਲਾਉਂਦੇ ਆ ਵੀਰੇ ਫਿਰ। ਠੀਕ ਹੈ ਸੰਗਤ ਜੀ, ਹੁਣ ਅਸੀਂ ਵੀਡੀਓ ਨੂੰ ਸਮਾਪਤ ਕਰਦੇ ਆ ਜੀ ਤੇ ਸੋਨੀ ਨੂੰ ਹੁਣ ਝੂਟਾ ਦਵਾਉਂਦੇ ਆ।
ਤੁਸੀਂ ਪਿੱਛੇ ਬੈਠ ਜਿਓ, ਮੈਂ ਅੱਗੇ ਚਲਾਵਾਂਗਾ।
ਚੱਲ ਫਿਰ। ਠੀਕ ਆ, ਚੱਲ ਫਿਰ, ਚੱਲ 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 ਫਿਰ ਚੱਲੀਏ।
ਜੇ ਹੋ ਸਕਿਆ ਤੇ ਚਲਾਵਾਂਗੇ, ਨਹੀਂ ਤੇ ਬੰਦ ਕਰ ਦਾਂਗੇ।
ਮੈਂ ਕਹਿੰਦਾ ਆਪਾਂ ਟਰੈਕਟਰ ਤੇ ਝੂਟੀ ਦੇ ਕੇ ਆਉਂਦੇ ਆ।
ਚਲੋ ਜੀ, ਚਲੋ।
ਚੱਲੀਏ ਗਗਨ, ਚੱਲੀਏ।